ਅਮਰੋਸਰ ਪੰਜਾਬ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਮੰਦਰ ਦੇ ਵਿੱਚ ਅਤੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਇਸ ਨੂੰ ਨਾਰਮਲ ਦੱਸ ਰਹੇ ਨੇ ਜੋ ਕਿ ਮੰਦ ਭਗਾ ਤੇ ਰਵਨੀਤ ਬਿੱਟੂ ਇਸ ਤੇ ਗਰਮ ਹੋਏ ਦਿਖਾਈ ਦਿੱਤੇ ਉਹਨਾਂ ਨੇ ਕਿਹਾ ਕਿ ਜਗਾ ਜਗਾ ਬੰਬ ਧਮਾਕੇ ਹੋ ਰਹੇ ਨੇ ਅਤੇ ਸਰਹੱਦੀ ਖੇਤਰ ਨੇ ਜਿਹੜੇ ਉੱਥੇ ਆ ਕੇ ਕੋਈ ਵੀ ਗ੍ਰੇਨੇਡ ਚਲਾ ਕੇ ਚਲਾ ਜਾਂਦਾ ਹੈ ਤੇ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਸ ਗੱਲ ਨੂੰ ਨਾਰਮਲ ਦੱਸ ਦਿੰਦੇ ਨੇ ਤੇ ਕਿਤੇ ਸਾਡੇ ਬੱਚੇ ਅਗਵਾ ਹੋ ਜਾਂਦੇ ਨੇ ਕਿਤੇ ਸਾਡੇ ਕੋਈ ਕਿਸੇ ਨੂੰ ਮਾਰ ਦਿੰਦਾ ਹੈ ਜਗਾ ਜਗਾ ਦੇ ਉੱਤੇ ਇੱਥੇ ਲੋਕ ਡਰੇ ਹੋਏ ਨੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਦੋਂ ਤੋਂ ਇੱਥੇ ਵੱਡੀਆਂ ਵੱਡੀਆਂ ਘਟਨਾਵਾਂ ਹਰ ਰੋਜ਼ ਵਾਪਰਦੀਆਂ ਨੇ ਅਤੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਸ ਨੂੰ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਇਸ ਨੂੰ ਕੌਣ ਲੈ ਕੇ ਆਵੇਗਾ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਜਿਹੜਾ ਮੁੱਖ ਮੰਤਰੀ ਹੈ ਉਸ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਕੀ ਕਹਿਣਾ ਰਵਨੀਤ ਮਿੱਟੂ ਦਾ ਉਹ ਤੁਹਾਨੂੰ ਦਿਖਾਉਨੇ ਆ ਦੇਖੋ ਜੋ ਹਾਲਾਤ ਪੰਜਾਬ ਦੇ ਬਣ ਚੁੱਕੇ ਆ ਮੈਂ ਕੱਲ ਹੀ ਸ਼੍ਰੀ ਅਮਰitsar ਸਾਹਿਬ ਤੋਂ ਆਇਆ ਤੇ ਪਿੱਛੋਂ ਹੀ ਰਾਤ ਨੂੰ ਜਿਹੜਾ ਉਹ ਐਡਾ ਵੱਡਾ ਬਲਾਸਟ ਨਾਲ ਇੱਕ ਬਲਾਸਟਿੰਗ ਲਗਾਤਾਰ ਬੰਬ ਬਲਾਸਟ ਚਾਹੇ ਉਹ ਪੁਲਿਸ ਸਟੇਸ਼ਨਸ ਤੇ ਹੋਣ ਚਾਹੇ ਉਹ ਪਿੰਡਾਂ ਦੇ ਵਿੱਚ ਹੋਣ ਚਾਹੇ ਉਹ ਕਿਡਨਾਪਿੰਗ ਹੋਣ ਬੱਚਿਆਂ ਦੀ ਕਿਡਨਾਪਿੰਗ ਹੋਣ ਲੱਗ ਗਈ ਹੁਣ ਤਾਂ ਪਰ ਆ ਧਾਰਮਿਕ ਸਥਾਨਾਂ ਤੇ ਤੇ ਉਦੋਂ ਮਾ ਚੀ ਮੰਤਰੀ ਸਾਹਿਬ ਦਾ ਬਿਆਨ ਕੀ ਆਉਂਦਾ ਵੀ ਇਹ ਕੋਈ ਗੱਲ ਨਹੀਂ ਜੀ ਬਿਲਕੁਲ ਨਾਰਮਲ ਚੀਜ਼ਾਂ ਆ ਜੀ ਝੰਡਾ ਸਾਹਿਬ ਇਹ ਚੀਜ਼ਾਂ ਨਾਰਮਲ ਨੇ ਤਾਂ ਫਿਰ ਤੁਸੀਂ ਅਬਨਾਰਮਲ ਕਿਹਨੂੰ ਕਹੋਗੇ ਦੱਸੋ ਤਾਂ ਸਹੀ ਨਾ ਜਦੋਂ ਹਾਲਾਤ ਜਿਹੜੇ ਨੇ ਉਹ ਬਲੋਚਿਸਤਾਨ ਜਾਂ ਪਾਕਿਸਤਾਨ ਵਰਗੇ ਬਣ ਜਾਣਗੇ ਉਹਨੂੰ ਤੁਸੀਂ ਕਹੋਗੇ ਵੀ ਹੁਣ ਲੋੜ ਆ ਕੰਮ ਕਰਨ ਦੀ ਬਿਲਕੁਲ ਤੁਹਾਡਾ ਬਿਆਨ ਆਏ ਇੱਕ ਤਾਂ ਐਡਾ بڑا ਹਾਦਸਾ ਹੋਣਾ ਵੀ ਅੱਗੇ ਕਿਤੇ ਗੋਲੀ ਚਲਾਉਣ ਦੀ ਗੱਲ ਹੁੰਦੀ ਸੀ ਹੁਣ ਆਉਂਦੀ ਆ ਗਰਨੇਡ ਸਿੱਟਨਾ ਗਰਨੇਡ ਤਾਂ ਕਦੇ ਟਰੈਵਲਮ ਮਿਲੇ ਵੀ ਨਹੀਂ ਆ ਵਰਤੇ ਗਏ ਸੀ ਇਹ ਤਾਂ ਜਿੱਥੇ ਲੜਾਈਆਂ ਹੁੰਦੀਆਂ ਫੌਜਾਂ ਦੀਆਂ ਉੱਥੇ ਵਰਤੇ ਜਾਂਦੇ ਆ ਪਰ ਅੱਜ ਉਹਦੇ ਗ੍ਰੇਨੇਡ ਸਿੱਟ ਕੇ ਇੱਥੇ ਮਰਜੀ ਚਲੇ ਜਾਂਦੇ ਗੱਲ ਰਹਿ ਕੀ ਗਈ ਇਸ ਕਰਕੇ ਮੇਰੀ ਗੱਲ ਇੱਕ ਜਿਹੜੀ ਪੁਲਿਸ ਦੇ ਵਿੱਚ ਮੈਂ ਇੱਕ ਤੁਹਾਨੂੰ ਇਹ ਗੱਲ ਕਹਿਣੀ ਚਾਹਣਾ ਵੀ ਜਿਹੜੀ ਗਰੁੱਪੀਜ਼ਮ ਆ ਪੁਲਿਸ ਦੇ ਵਿੱਚ ਉਹਦੇ ਉੱਤੇ ਤੁਸੀਂ ਧਿਆਨ ਦਿਓ ਕਿ ਇੱਕ ਪਾਸੇ ਤੁਹਾਡਾ ਗਰੁੱਪਾ ਜਿਹੜੇ ਤੁਸੀਂ ਐਸਐਸਪੀ ਡੀਆਈਜੀ ਡੀਜੀਪੀ ਲਾਉਨੇ ਹੋ ਇੱਕ ਪਾਸੇ ਦਿੱਲੀ ਵਾਲਿਆਂ ਦਾ ਗਰੁੱਪਾ ਜਿਹੜਾ ਉਹ ਸਿੱਧੇ ਆਰਡਰ ਕਰਕੇ ਆਪਣੇ ਐਸਐਸਪੀ ਡੀਆਈਜੀ ਜਾਂ ਹੋਰ ਅਫਸਰ ਡੀਜੀਪੀ ਤੱਕ ਲਾਉਂਦੇ ਆ ਇਹ ਜਿਹੜੀ ਪੰਜਾਬ ਪੁਲਿਸ ਤੁਸੀਂ ਦਿੱਲੀ ਦੇ ਲੀਡਰ ਜਿਨ੍ਹਾਂ ਨੇ ਆ ਕੇ ਜੰਗ ਚੇੜੀ ਹੋਈ ਆ ਤੁਹਾਡੇ ਆਪਣਾ ਗਰੁੱਪਾ ਜਿਹੜਾ ਉਹ ਅਲੱਗ ਬਣਿਆ ਹੋਇਆ ਏ ਪੁਲਿਸ ਦਾ ਦੂਜੇ ਪਾਸੇ ਅਲੱਗ ਬਣਿਆ ਹੋਇਆ ਜਦੋਂ ਉਹ ਸਾਰਾ ਦਿਨ ਇਸ ਕੰਮ ਚ ਲੱਗੇ ਰਹਿਣਗੇ ਕਦੋਂ ਭਲੀਆ ਧਿਆਨ ਦੇਣਗੇ ਪੰਜਾਬ ਇੱਕ ਬਹੁਤ ਸੈਂਸਿਟਿਵ ਸਟੇਟ ਆ ਮਸਾਂ ਸਾਡੇ ਵਰਗੇ 25000 ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਖੂਨ ਡੋਲ੍ਹਿਆ ਏ ਤਾਂ ਇਹ ਪੰਜਾਬ ਦੀ ਅਮਨ ਸ਼ਾਂਤੀ ਲਿਆਂਦੀ ਆ ਸੀਐਮ ਸਾਹਿਬ ਤੁਸੀਂ ਇਹਨੂੰ ਕਹਿ ਰਹੇ ਹੋ ਗੱਲ ਹੀ ਕੁਛ ਨਹੀਂ ਦੀ ਮੈਨੂੰ ਇੱਕ ਗੱਲ ਹੋਰ ਜਵਾਬ ਦੇ ਦਿਓ ਚੀਫ ਮਿਨਿਸਟਰ ਸਾਹਿਬ ਤੁਸੀਂ ਕੈਬਨਿਟ ਮੀਟਿੰਗ ਛੱਡੋ ਤੁਸੀਂ ਉਹ ਤਾਂ ਤੁਸੀਂ ਆਪਣੇ ਘਰ 'ਚ ਹੀ ਕਦੇ ਤੁਸੀਂ ਸੈਕਟਰੀਏਟ ਕਿਦਣ ਗਏ ਹੋ ਕਿਦਣ ਤੁਸੀਂ ਸੈਕਟਰੀਏਟ ਜਾ ਕੇ ਕੋਈ ਮੀਟਿੰਗ ਕੀਤੀ ਹੋਵੇ ਚੀਫ ਮਿਨਿਸਟਰੋਂ ਤੁਸੀਂ ਘਰੋਂ ਉੱਠਦੇ ਹੋ ਨਾਲ ਦੇ ਕਮਰੇ 'ਚ ਮੀਟਿੰਗ ਸੱਦ ਲੈਨੇ ਹੋ ਨਾਲ ਦੇ ਕਮਰੇ 'ਚ ਵੱੜ ਕੇ ਫੇਰ ਆਪਣੇ ਬੈਡਰੂਮ 'ਚ ਵੱੜ ਜਾਨੇ ਹੋ ਉਹ ਕਦੇ ਵੀ ਮਾਹੌਲ ਨਹੀਂ ਬਣਦਾ ਜਦੋਂ ਘਰੋਂ ਤੁਸੀਂ ਸਾਰੇ ਅਫਸਰ ਜੇ ਸਾਰਾ ਕੰਮ ਚਲਾਉਂਗੇ ਨਹੀਂ ਚੱਲਣਾ ਸੈਕਟਰੀਏਟ ਬਣਿਆ ਕਦੇ ਲਈ ਹੁੰਦਾ ਉਹ ਤਾਲੇ ਆ ਜਿਹੜੇ ਸੈਕਟਰੀਟ ਦੇ ਮਨ ਲੱਗਦਾ ਉਹਨਾਂ ਨੂੰ ਵੀ ਜੰਗਾਲ ਲੱਗ ਗਿਆ ਤੁਸੀਂ ਕਦੇ ਵੀ ਸੈਕਟਰੀਟ ਆਪਣੇ ਦਫ਼ਤਰ ਜਾ ਕੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਰੱਬ ਦੇ ਵਾਸਤੇ ਅੱਜ ਜਿਹੜੇ ਬੱਚੇ ਛੋਟੇ ਛੋਟੇ ਮਾਰੇ ਜਾ ਰਹੇ ਆ ਕਿਡਨੈਪ ਹੋ ਰਹੇ ਆ ਤੁਹਾਨੂੰ ਦਰਦ ਨਹੀਂ ਆਉਂਦਾ ਤੁਸੀਂ ਕਹਿੰਦੇ ਹਾਲਾਤ ਠੀਕ ਨੇ ਬਹੁਤ ਨਿੰਦਣਯੋਗ ਆ ਉਹ ਵੀ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੇ ਇੱਥੇ ਵਾਰਦਾਤ ਹੁੰਦੀ ਆ ਇਕੱਲੇ ਦੇਸ਼ 'ਚ ਨਹੀਂ ਦੁਨੀਆਂ ਦੇ ਵਿੱਚ ਇਹਦਾ ਮੈਸੇਜ ਜਾਂਦਾ ਵੀ ਅੱਜ ਸਾਡਾ ਪੰਜਾਬ 'ਚ ਹਾਲਾਤ ਕੀ ਆ ਡਿਸਟਰਬ ਆ ਪੰਜਾਬ ਤੇ ਤੁਸੀਂ ਤੁਹਾਡੇ ਕੋਈ ਅਸਰੀ ਨਹੀਂ ਤੁਸੀਂ ਕਹਿੰਦੇ ਹੋ ਕੁਝ ਵੀ ਨਹੀਂ ਹੋਇਆ ਤੇ ਇਸ ਕਰਕੇ ਪਹਿਲਾਂ ਤੁਹਾਡੀ ਗਰੁੱਪイズਮ ਜਿਹੜੀ ਹੈ ਧੜੇਬੰਦੀ ਆ ਪਲੀਜ਼ ਜੀ ਦਿੱਲੀ ਵਾਲਿਆਂ ਦੀ ਤੇ ਤੁਹਾਡੀ ਉਹ ਬਹੁਤ ਨੁਕਸਾਨ ਦੇ ਰਹੀ ਆ ਦੂਜੀ ਗੱਲ ਤੁਸੀਂ ਸੈਕਟਰੀਟ ਜਾਂਦੇ ਨਹੀਂ ਕਦੇ ਘਰ ਚੋਂ ਬਾਹਰ ਨਿਕਲਦੇ ਨਹੀਂਗੇ ਉਹ ਦੂਜੀ ਗੱਲ ਤੀਜੀ ਗੱਲ ਜਦੋਂ ਤੁਸੀਂ ਇਹਨਕਾ ਲਾ ਕੇ ਕਹਿੰਦੇ ਹੋ ਵੀ ਹੈ ਹੀ ਕੁਝ ਨਹੀਂ ਗਾ ਤੀਜੀ ਗੱਲ ਇਹ ਸਭ ਤੋਂ ਮੰਦਭਾਗੀ ਆ ਉੱਠੋ ਉੱਠੋ ਤੁਹਾਨੂੰ ਲੋਕਾਂ ਨੇ ਇਹ ਮੌਕਾ ਦਿੱਤਾ ਮੈਂ ਜ਼ਰੂਰ ਹੋਮਨਿਸਟਰ ਸਾਹਿਬ ਨੂੰ ਜਾਂ ਹੋਮਨਿਸਟਰੀ ਨੂੰ ਮੈਂ ਕਹਿੰਨਾਂ ਕਚਾਊਂਗਾ ਗੱਲ ਉਹਨਾਂ ਨਾਲ ਕਰੂੰਗਾ ਵੀ ਜਰੂਰ ਚੀਫ ਮਿਨਿਸਟਰ ਨੂੰ ਸੱਦ ਕੇ ਉੱਥੇ ਦੇ ਡੀਜੀਪੀ ਨੂੰ ਸੱਦ ਕੇ ਹੋਮ ਸੈਕਟਰੀ ਸਾਹਿਬ ਨੂੰ ਕਹੂੰਗਾ ਇਹਨਾਂ ਨੂੰ ਜਗਾਓ ਉਠਾਓ ਥੋੜਾ ਥੋੜਾ ਇਹ ਨੁਕਸਾਨ ਕਰ ਦੇਣਗੇ ਨਹੀਂ ਪੰਜਾਬ ਦਾ